ਪੀਸ ਦੁਬਾਰਾ ਲਓ, ਨੋ ਪੀਸ ਕੈਮਰਾ ਅਪ ਜੀ। ਬੱਲੇ ਬੱਲੇ ਬੱਲੇ, ਉਹ ਖਿੱਚ ਕੇ, ਉਹ ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਓ ਬੱਲੇ, ਐਲਈਡੀ ਲੈ ਗਿਆ। ਤਾੜੀਆਂ ਮਾਰੋ ਯਾਰ। ਸਿਰਫ ਦਸ ਸਾਲ ਦੀ ਉਮਰ ਦੇ ਵਿੱਚ ਦਸ ਸਾਈਕਲ, ਇੱਕ ਐਲਈਡੀ ਅਨੇਕਾਂ। ਪਰ ਇਸ ਬੱਚੇ ਨੇ ਯਾਰ ਤਕਰੀਬਨ ਸਾਰਾ Punjab ਹੀ ਹਰਾਤਾ। ਤਾੜੀਆਂ ਮਾਰ ਦਿਓ ਇੱਕ ਵਾਰੀ। ਸਾਰਾ Punjab ਹੀ ਹਰਾਤਾ ਇਹਨੇ। ਅੱਜ ਦੀ ਘੜੀ ਇਹ ਬੱਚੇ ਦਾ ਤੋੜ ਹੈ ਨਹੀਂ ਕਿਤੇ। ਗਿਆਰਾਂ ਸਾਲ ਦੀ ਉਮਰ ਦੇ ਵਿੱਚ ਇਹ ਬੱਚੇ ਦਾ ਕਿਤੇ ਤੋੜ ਨਹੀਂ ਹੈਗਾ। ਇਹ ਉਹ ਬੱਚਾ Punjab ਦੇ ਵਿੱਚ ਗਿਆਰਾਂ ਸਾਲ ਦੀ ਏਜ ਗਰੁੱਪ ਦੇ ਵਿੱਚ ਸਭ ਤੋਂ ਤੇਜ਼ ਭੱਜਣ ਵਾਲਾ ਬੱਚਾ। ਮੈਂ ਸਾਰੇ ਦੀਵਾਨੇ ਪਿੰਡ ਨੂੰ, ਕੋਚ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਇਸ ਬੱਚੇ ਨੂੰ ਇੰਨਾ ਕੁ ਸਾਂਭਿਆ ਜਾਵੇ, ਇੰਨਾ ਕੁ ਸਾਂਭਿਆ ਜਾਵੇ ਕਿ ਪੂਰੀ ਦੁਨੀਆ ਦੇ ਖੂੰਜੇ ਖੂੰਜੇ ਦੇ ਵਿੱਚ ਇਹ ਬੱਚਾ Punjab ਦਾ ਨਾਮ ਕੱਢੇ, ਔਰ ਕੱਢੂ ਵੀ ਇਹ, ਕਿਉਂਕਿ ਦੀਵਾਨੇ ਪਿੰਡ ਦੇ ਵਿੱਚ ਜਿਹੜੀ ਐਥਲੈਟਿਕ ਆ ਉਹਨੂੰ ਉਨੀ ਓ ਅਹਿਮੀਅਤ ਦਿੱਤੀ ਜਾਂਦੀ ਹੈ ਜਿੰਨੀ ਗੁਰੂ ਘਰ ਨੂੰ ਦਿੱਤੀ ਜਾਂਦੀ ਹੈ। ਇੰਨੀ ਕੁ ਜ਼ਿਆਦਾ ਇਹਨਾਂ ਦੀ ਉੱਥੇ ਪ੍ਰੈਕਟਿਸ ਹੁੰਦੀ ਹੈ ਬੱਚਿਆਂ ਦੀ। ਇੱਕ ਵਾਰੀ ਤਾੜੀਆਂ ਮਾਰ ਦਿਓ ਸਾਰੇ। ਐਲਸੀਡੀ ਦੇ ਨਾਲ ਸ਼ੀਰੇ ਬਾਈ ਵੱਲੋਂ ਔਰ ਸਾਡੇ ਗੱਗੀ ਮੱਲਾ ਦੋਨਾਂ ਵੱਲੋਂ ਇੱਕੀ ਸੌ ਰੁਪਇਆ ਹੋਰ ਇਨਾਮ ਆ ਜੀ ਇਸ ਬੱਚੇ ਲਈ। ਤਾੜੀਆਂ ਮਾਰ ਦਿਓ ਸਾਰੇ। ਸ਼ਾਬਾਸ਼ ਪੁੱਤ, ਜਿਉਂਦਾ ਵਸਦਾ ਰਹਿ। ਸਾਡੀਆਂ ਦੁਆਵਾਂ ਨੇ, ਇੱਕ ਦਿਨ ਬਹੁਤ ਵੱਡੇ ਲੈਵਲ ਤੇ ਜਾਵੇਂਗਾ। ਠੀਕ ਆ ਜੀ। ਹਰਮਨ ਕਿੱਥੇ ਆ ਜੀ? ਕੀ ਬੋਲ ਕੇ ਦੱਸ।
ਕਿੱਕਰ ਖੇੜਾ।
ਕਿਆ ਪਤਾ, ਇਹਨਾਂ ਬੱਚਿਆਂ ਦੀ ਵੀ ਤਾੜੀਆਂ ਮਾਰੋ। ਸੈਕਿੰਡ ਬੱਚਾ ਆਪਣਾ ਜਿਹੜਾ ਤੁਹਾਨੂੰ ਖੁਦ ਬੋਲ ਕੇ ਦੱਸੋ। ਪੁੱਤਰ, ਨਾਮ ਦੱਸੋ ਸਾਰਿਆਂ ਨੂੰ ਬੋਲ ਕੇ। ਪਿੰਡ। ਬਹੁਤ ਵਧੀਆ ਮਿਹਨਤ ਆ ਪੁੱਤ ਤੁਹਾਡੀ, ਬਹੁਤ ਵਧੀਆ ਪਰਫਾਰਮੈਂਸ। ਤੁਹਾਡਾ ਪੁੱਤ?
ਗੁਰਨੂਰ ਸਿੰਘ, ਪਿੰਡ ਕਿੱਕਰ ਖੇੜਾ।
ਕਿਆ ਬਾਤ ਹੈ, ਤਾੜੀਆਂ ਮਾਰ ਦਿਓ। ਇਹ ਤੁਹਾਡੇ ਆਪਣੇ ਬੱਚੇ ਨੇ, ਆਉਣ ਵਾਲਾ ਇਹ ਭਵਿੱਖ ਨੇ। ਕੋਚ ਸਾਹਿਬ ਆਇਓ ਥੋੜਾ ਜਿਹਾ ਜੀ। ਹਰਮਨ ਦਿਓ ਮੈਂ ਆਜੋ ਬਾਈ, ਸਤਿ ਸ਼੍ਰੀ ਅਕਾਲ। ਤੁਸੀਂ ਮਾਤਾ ਜੀ ਹੋ? ਆਜੋ। ਠੀਕ ਹੈ ਜੀ। ਕੋਚ ਸਾਹਿਬ, ਬੱਚੇ ਨੇ ਨੌ ਸਾਈਕਲ ਜਿੱਤ ਲਏ, ਅੱਜ ਐਲਈਡੀ ਵੀ ਲੈ ਗਿਆ। ਤਕਰੀਬਨ ਇਹਨੇ ਸਾਰੇ Punjab ਦੇ ਬੱਚੇ ਹਰਾ ਲਏ ਨੇ ਅੰਡਰ ਗਿਆਰਾਂ ਦੀ ਏਜ ਗਰੁੱਪ ਦੇ ਵਿੱਚ। ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ?
ਹਾਂਜੀ, ਪੂਰਾ ਮਾਣ ਮਹਿਸੂਸ ਹੈ ਜੀ। ਜਿਹੜੇ ਪਿੰਡ ਦੇ ਮਤਲਬ Ground ਨੂੰ ਸਪੋਰਟ ਕਰਦੇ ਸਾਰੇ ਦਾਨੀ ਸੱਜਣਾਂ ਦਾ ਵੀ ਤੇ ਤੁਹਾਡਾ ਵੀ ਬਾਈ, ਜਿਹੜਾ ਤੁਸੀਂ ਏਡਾ ਉਪਰਾਲਾ ਕਰ ਰਹੇ ਹੋ, ਪਿੰਡ ਦੇ ਯੂਥ ਨੂੰ, ਛੋਟੇ ਬੱਚਿਆਂ ਨੂੰ ਜਿਹੜਾ ਤੁਸੀਂ Tournament ਕਰਾ ਰਹੇ ਹੋ, ਤੇ ਇੱਥੋਂ ਹੀ ਜਿਹੜੀ ਖੇਡ ਨਰਸਰੀ ਆ, ਇੱਥੋਂ ਹੀ ਇਹ ਬਣ ਕੇ ਨਿਕਲਦੇ ਨੇ। ਜਿਵੇਂ ਆਪਾਂ ਨਰਸਰੀ ਦੀ ਗੱਲ ਕਰੀਏ ਤਾਂ ਇਹ ਨਰਸਰੀ ਆ ਜੀ, ਅੰਡਰ ਗਿਆਰਾਂ, ਅੰਡਰ ਅੱਠ, ਇਹ ਬੱਚਿਆਂ ਨੂੰ ਬਹੁਤ ਲੋੜ ਆ ਇੱਕ ਕੰਪੀਟੀਸ਼ਨ।
ਇਹਦੇ 'ਚ ਇਹੋ ਜਿਹਾ ਕੀ ਫਿੱਟ ਕਰਤਾ ਜਿਹੜਾ ਕਿਸੇ ਨੂੰ ਰਲਣ ਨਹੀਂ ਦਿੰਦਾ ਜੀ?
ਫਿੱਟ ਤਾਂ ਇੱਦਾਂ ਦਾ ਕੁਝ ਨਹੀਂ ਹੈਗਾ ਜੀ, ਇੱਕ ਅਨੁਸ਼ਾਸਨ ਚ ਦੇ ਵਿੱਚ ਰਹਿ ਕੇ, ਡਿਸਪਲਿਨ 'ਚ ਰਹਿ ਕੇ ਪ੍ਰੈਕਟਿਸ ਕਰਦੇ ਨੇ ਲਗਾਤਾਰ ਲਗਾਤਾਰ ਤਿੰਨ ਸਾਲ ਤੋਂ ਪ੍ਰੈਕਟਿਸ ਕਰ ਰਿਹਾ। ਇਸ ਵਾਰ ਪਿਛਲੇ ਸਾਲ ਵੀ ਸਟੇਟ ਦੇ ਸੌ ਮੀਟਰ ਦਾ ਗੋਲਡ ਮੈਡਲ ਸੀ, ਇਸ ਵਾਰ ਵੀ ਸ਼ਾਇਦ ਆਪਾਂ ਗੋਲਡ ਮੈਡਲ ਜ਼ਰੂਰ ਲਈਏ।
ਜ਼ਰੂਰ ਜ਼ਰੂਰ ਜੀ। ਮਾਤਾ ਜੀ ਵੀ ਪਹੁੰਚੇ ਨੇ। ਮਾਤਾ ਜੀ ਇੱਧਰ ਆਏ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਬੱਚੇ ਨੇ ਅੱਜ ਐਲਈਡੀ ਵੀ ਜਿੱਤ ਲਈ, ਅਨੇਕਾਂ ਸਾਈਕਲ ਜਿੱਤ ਲਏ, ਕੈਸ਼ Prize ਲਿਆ। ਕੀ ਕਹਿਣਾ ਚਾਹੋਗੇ ਤੁਹਾਡੇ ਬੱਚੇ ਹਰਮੀਤ ਲਈ?
ਹਰਮੀਤ ਲਈ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਵੀ ਇੰਨੀ ਮਿਹਨਤ ਜ਼ਿਆਦਾ ਕਰੇ ਵੀ ਸਾਰੇ ਬੱਚੇ ਇਹਨੂੰ ਦੇਖ ਕੇ ਹੋਰ ਉਸ ਤੋਂ ਬਾਅਦ ਤਰੱਕੀ ਕਰਨ। ਤੇ ਸਾਡੇ ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਲੈ ਕੇ ਆਂਦਾ ਸਾਨੂੰ।
ਇਹ ਵੀ ਬਹੁਤ ਮਾਤਾ ਜੀ ਵੀ ਥੋੜੇ ਜਿਹੇ ਇਮੋਸ਼ਨਲ ਹੋ ਗਏ, ਕਿਉਂਕਿ ਸੱਜਣੋ ਗੌਰ ਨਾਲ ਗੱਲ ਸੁਣਿਓ, ਅੱਜ ਮਾਤਾ ਜੀ ਇਮੋਸ਼ਨਲ ਹੋ ਗਏ ਹਰਮੀਤ ਦੇ। ਕਹਿੰਦੇ ਇੱਕ ਵਾਰੀ ਤਾਂ ਹਰ ਹਰ ਇੱਕ ਬੱਚੇ ਦੀ ਮਾਂ ਲੱਡੂ ਵੰਡਦੀ ਆ ਜਦੋਂ ਉਹ ਪੈਦਾ ਹੁੰਦਾ, ਦੂਜੀ ਵਾਰੀ ਕੋਈ ਸੂਰਮਾ ਪੁੱਤ ਮਾਂ ਨੂੰ ਲੱਡੂ ਵੰਡਣ ਦਾ ਮੌਕਾ ਦਿੰਦਾ ਜਦੋਂ ਉਹ ਕਾਮਯਾਬ ਹੁੰਦਾ। ਦੂਜੀ ਵਾਰੀ ਲੱਡੂ ਕਿਸੇ ਬਿਰਲੇ ਧੀ ਪੁੱਤ ਦੀ ਮਾਂ ਹੀ ਵੰਡਦੀ ਆ, ਇਹਨਾਂ ਦੂਜੀ ਵਾਰੀ ਲੱਡੂ ਵੰਡਾਤੇ। ਮਾਤਾ ਜੀ ਖੁਸ਼ ਹੋ?
ਅਸੀਂ ਹਰ ਵਾਰੀ ਜਦੋਂ ਜਿੱਤ ਕੇ ਜਾਂਦਾ, ਅਸੀਂ ਲੱਡੂ ਹਰ ਵਾਰੀ ਵੰਡਦੇ ਹਾਂ। ਹੁਣ ਹੁਣ ਵੀ ਜਾ ਕੇ ਵੰਡਾਂਗੇ ਬੱਚਿਆਂ ਨੂੰ ਸਾਰਿਆਂ ਨੂੰ ਤੇ Ground ਵਿੱਚ ਵੀ ਬੱਚਿਆਂ ਨੂੰ ਦੇਵਾਂਗੇ। ਤਾਂ ਸਾਡੇ ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਸਾਡੇ ਐਨ ਆਰ I ਵੀਰ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਸਰਪੰਚ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ Ground ਬਣਾਇਆ, ਜਿਨ੍ਹਾਂ ਨੇ ਤੇ ਇੱਥੇ ਤੱਕ ਸਾਡੇ ਬੱਚੇ ਮਿਹਨਤ ਕਰਦੇ ਆ। ਅੱਗੇ ਵੀ ਹੋਰ ਬੱਚੇ ਜਾਣੀ ਕਿ ਬਹੁਤ ਜ਼ਿਆਦਾ ਮਿਹਨਤ ਕਰਨ ਜਿਵੇਂ ਹਰਮੀਤ ਕਰਦਾ ਗਾ, ਤੇ ਸਾਰੇ ਬੱਚੇ ਨਸ਼ਿਆਂ ਤੋਂ ਰਹਿਤ ਰਹਿਣ ਤੇ ਅੱਗੇ ਤਰੱਕੀਆਂ ਕਰਨ। ਸਾਰੇ ਬੱਚੇ ਸਾਡੇ ਆਗੇ ਤੇ ਵਧੀਆ ਮਿਹਨਤ ਕਰਨ ਬਸ।
ਲਓ ਜੀ, ਮਾਤਾ ਜੀ ਕਹਿੰਦੇ ਲੱਡੂ ਵੰਡਦੇ ਆ ਜਦੋਂ ਵੀ ਜਿੱਤ ਕੇ ਆਉਂਦਾ। ਗੱਲ ਫੇਰ ਉਹੀ ਆ ਕਿ ਦੂਜੀ ਵਾਰੀ ਤਾਂ ਕਿਸੇ ਬਿਰਲੇ ਧੀ ਪੁੱਤ ਦੀ ਮਾਂ ਲੱਡੂ ਵੰਡਦੀ ਆ। ਪਹਿਲੀ ਵਾਰੀ ਜਦੋਂ ਬੱਚੇ ਦਾ ਜਨਮ ਹੁੰਦਾ, ਦੂਜੀ ਵਾਰੀ ਜਦੋਂ ਧੀ ਪੁੱਤ ਕਾਮਯਾਬ ਹੋ ਜਾਂਦਾ, ਫਿਰ ਮਾਂ ਦੂਜੀ ਵਾਰ ਖੁਸ਼ੀ ਦੇ ਲੱਡੂ ਵੰਡਦੀ ਆ ਵੀ ਅੱਜ ਮੇਰਾ ਪੁੱਤ ਕਾਮਯਾਬ ਹੋ ਗਿਆ। ਤਾੜੀਆਂ ਮਾਰ ਦਿਓ ਜੀ ਸਾਰੇ, ਸਾਰਿਆਂ ਦੇ ਬੱਚੇ ਇੰਨੀ ਸਕਸੈਸਫੁਲ ਹੋਣ।
ਅੰਡਰ ਚੌਦਾਂ ਦਾ ਇਵੈਂਟ ਚੱਲ ਪਿਆ, ਠੀਕ ਹੈ ਜੀ। ਅੰਡਰ ਚੌਦਾਂ ਹੀਟ ਤਾਂ ਬਹੁਤ ਪਈਆਂ ਨੇ ਆਪਣੇ ਕੋਲ ਹਜੇ। ਮਾਈਕ 'ਚ ਬੋਲੋ ਵੀਰੇ, ਮਾਈਕ ਲੈ ਕੇ। ਵੀਰੇ ਕਿੰਨੇ ਬੱਚੇ ਫੜਨੇ? ਦੋ, ਤਿੰਨ, ਤਿੰਨ ਜੀ, ਤਿੰਨ ਜੀ। ਕੋਈ ਸਾਹਿਬ ਪਹਿਲੇ ਤਿੰਨ ਬੱਚੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਿਹੜਾ ਆ ਬੱਚਾ ਨਾ ਬਈ, ਇਹ ਅੱਜ ਦਸਵਾਂ ਸਾਈਕਲ ਦੀਵਾਨਿਆਂ ਦਾ ਮੁੰਡਾ ਵਾ। ਇਹ ਪੂਰੇ Punjab ਤੋਂ ਟੌਪ ਤੇ ਆ ਅੰਡਰ ਗਿਆਰਾਂ ਦੇ ਵਿੱਚ। ਅੱਜ ਆਪਾਂ ਇਹਨੂੰ ਸਾਈਕਲ ਦੀ ਬਜਾਏ, ਕਿਉਂਕਿ ਸਾਈਕਲ ਇਹਨੇ ਬਹੁਤ ਜਿੱਤ ਜਿੱਤ ਲਏ ਸੀ, ਇਹਨੂੰ ਆਪਾਂ ਐਲਸੀਡੀ ਦਿੱਤੀ ਆ ਆਪਣੇ ਪਿੰਡ।
ਉਹ ਤੇ ਟਰੈਕ 'ਚ ਪਰੇ ਹੋ ਜਾ, ਚਾਹ ਵਾਲਿਆ ਪਾਸੇ ਜਾ। ਜੇ ਕੋਈ ਬੱਚਾ ਟਰੈਕ 'ਚ ਨਾ ਆਵੇ।